ਕੈਬਨਿਟ ਮੰਤਰੀ ਕਟਾਰੂਚੱਕ ਵੱਲੋਂ ਦਾਣਾ ਮੰਡੀ ਫਿਲੌਰ ਦਾ ਕੀਤਾ ਦੌਰਾ। ਫਿਲੌਰ, ਇੱਕੀ ਅਪ੍ਰੈਲ। ਕੈਬਨਿਟ ਮੰਤਰੀ ਪੰਜਾਬ ਸ੍ਰੀ ਲਾਲ ਚੰਦ ਕਟਾਰੂਚੱਕ ਨੇ ਅੱਜ ਫਿਲੌਰ ਦੀ ਦਾਣਾ ਮੰਡੀ ਦੌਰਾ ਕੀਤਾ ਗਿਆ ਅਤੇ ਉਹਨਾਂ ਨਾਲ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਾਈਸ ਚੇਅਰਮੈਨ ਅਤੇ ਹਲਕਾ ਇੰਚਾਰਜ ਫਿਲੌਰ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਕਣਕ ਦੀ ਸਰਕਾਰੀ ਖਰੀਦ ਦਾ ਜਾਇਜ਼ਾ ਲਿਆ। ਉਨ੍ਹਾਂ ਕਿਹਾ ਕਿ ਮੰਡੀਆਂ ਵਿੱਚ ਕਿਸਾਨਾਂ ਦੀ ਫਸਲ ਦੀ ਚੌਵੀ ਘੰਟੇ ਅੰਦਰ ਖਰੀਦ ਤੇ ਵੇਚੀ ਗਈ ਫਸਲ ਦੀ ਤੈਅ ਸਮੇਂ ਅੰਦਰ ਅਦਾਇਗੀ ਯਕੀਨੀ ਬਣਾਈ ਗਈ ਹੈ, ਤਾਂ ਜੋ ਕਿਸਾਨਾਂ ਨੂੰ ਆਪਣੀ ਫਸਲ ਵੇਚਣ ਲਈ ਮੰਡੀਆਂ ਵਿੱਚ ਜ਼ਿਆਦਾ ਦੇਰ ਨਾ ਬੈਠਣਾ ਪਵੇ। ਉਨ੍ਹਾਂ ਕਿਹਾ ਕਿ ਕਣਕ ਦਾ ਦਾਣਾ ਦਾਣਾ ਖਰੀਦਿਆ ਜਾਵੇਗਾ। ਇਸ ਮੌਕੇ ਤੇ ਐਸਡੀਐਮ ਫਿਲੌਰ ਸੱਸਾ ਅਮਨਪਾਲ ਸਿੰਘ, ਡੀਐਸਪੀ ਫਿਲੌਰ ਸੱਸਾ ਸਰਵਣ ਸਿੰਘ ਬੱਲ, ਮਾਰਕੀਟ ਕਮੇਟੀ ਫਿਲੌਰ ਚੇਅਰਮੈਨ ਸੁਖਦੀਪ ਅਪਰਾ, ਮਾਰਕੀਟ ਕਮੇਟੀ ਗੁਰਾਇਆਂ ਚੇਅਰਮੈਨ ਪ੍ਰਦੀਪ ਦੁੱਗਲ ਅਤੇ ਹੋਰ ਅਧਿਕਾਰੀ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਸੋਹਣੀ ਉਹਨਾਂ ਰੱਖਣਾ ਹੈ।
पूरा दिनाजपुर
ਤੁਹਾਡਾ
मान साहब ने बुलाया। नहीं नहीं जी, आप
ਹਾਂਜੀ, ਉੱਧਰ ਖੁੱਲੀ ਦੇਖ ਲਓ, ਉੱਧਰ ਉੱਧਰ ਦੇਖ ਲਓ।
ਮੰਤਰੀ ਸਾਹਿਬ, ਸਾਹਿਬ ਜੀ, ਮੈਂ ਪੁੱਛ ਸਕਦਾ ਕੁਛ ਜੀ?
ਅਭੀ ਲਓ।
ਹਾਂਜੀ।
ਹੁਣੇ ਲਓ ਜੀ, ਹੁਣੇ ਲਓ।
ਓਮ ਪ੍ਰਕਾਸ਼।
ਆ ਰਹੇ, ਆ ਰਹੇ, ਆ ਰਹੇ, ਆ ਰਹੇ।
ਆਓ ਯਾਰ, ਅਸੀਂ ਤਾਂ ਮੋਬਾਈਲ ਤੇ ਮੈਸੇਜ ਦੇਖ ਰਹੇ ਵੀ ਮੈਸੇਜ ਆਊਗਾ।
ਇਧਰ ਆਓ।
ਇੱਧਰ ਆਓ ਸਰ।
ਸਵੇਰੇ ਕੋਈ ਵੇਲ ਵੇਲੇ ਡੀਐਸਪੀ ਸਾਹਿਬ ਕੋਈ ਕਾਊਂਟਰ ਚੱਕਣ ਨਹੀਂ ਲੱਗਦਾ ਆਇਆ ਪੌਣੇ ਬਾਰਾਂ ਪੂਰੇ
ਇੱਕ ਮੋਟਰ ਨਾਲ ਤਿੰਨ ਹੋ ਗਈ ਵੀ ਆ ਗਈ।
ਇੱਕ ਅੱਧਾ ਗੇੜਾ ਲਵਾ।
ਅ, ਬਿਲਕੁਲ, ਅੱਜ ਮੈਂ ਫਿਰ ਇੱਕ ਵਾਰ ਅ, ਫਿਲੌਰ ਮੰਡੀ 'ਚ ਆਇਆ ਔਰ ਫਿਲੌਰ ਮੰਡੀ ਦੇ ਅੰਦਰ ਅ, ਮੇਰੇ ਨਾਲ ਸਾਡੇ ਐਜੂਕੇਸ਼ਨ ਕਾਰਪੋਰੇਸ਼ਨ ਦੇ ਪੰਜਾਬ ਦੇ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਔਰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਤੇ ਫੂਡ ਸਪਲਾਈ ਮਹਿਕਮੇ ਦੇ ਸਮਸਤ ਅਧਿਕਾਰੀ ਸਾਹਿਬਾਨ, ਐਸਡੀਐਮ ਫਿਲੌਰ ਤੇ ਅ, ਲਗਾਤਾਰ ਪੰਜਾਬ ਦੇ ਅੰਦਰ ਜਿਹੜਾ ਬੀਟ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਹੈ, ਉਹ ਆਪਣੀ ਪੀਕ ਤੇ ਜਾ ਰਿਹਾ ਡੇ ਬਾਈ ਡੇ। ਸੋ ਹਰ ਰੋਜ਼ ਅ, ਦੋ ਤਿੰਨ ਡਿਸਟ੍ਰਿਕਟ ਦੇ ਅੰਦਰ ਜਾ ਕੇ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਜਿਹੜੇ ਪ੍ਰਬੰਧ ਕੀਤੇ ਗਏ ਆ ਪ੍ਰੋਕਿਉਰਮੈਂਟ ਨੂੰ ਲੈ ਕੇ, ਉਹਨਾਂ ਨੂੰ ਗਰਾਸ ਰੂਟ ਤੇ ਜਾ ਕੇ ਚੈੱਕ ਕਰਨ ਦੇ ਲਈ ਅ, ਸਵੇਰੇ ਗੁਰਦਾਸਪੁਰ ਮੰਡੀ 'ਚ ਗਏ ਆ, ਉਸ ਤੋਂ ਬਾਅਦ ਅ, ਜ਼ਿਲ੍ਹਾ ਹੁਸ਼ਿਆਰਪੁਰ ਦੀ ਦਸੂਹਾ ਮੰਡੀ 'ਚ ਔਰ ਹੁਣ ਮੈਂ ਜਲੰਧਰ ਦੀ ਅ, ਪਿਆਰੀ ਧਰਤੀ, ਪੰਡਤ ਸ਼ਰਧਾ ਰਾਮ ਜੀ ਦੀ ਧਰਤੀ ਅ, ਫਿਲੌਰ 'ਚ ਆਇਆ। ਸੋ ਇੱਥੇ ਆ ਕੇ ਪਰਚੇਜ ਦੀ ਸ਼ੁਰੂਆਤ ਕਰਾਈ ਹੈ। ਵੈਸੇ ਤਾਂ ਆਲਰੇਡੀ ਪਰਚੇਜ ਕੀਤੀ ਜਾ ਰਹੀ ਹੈ। ਸੋ ਆਪਣੇ ਮਜ਼ਦੂਰ ਸਾਥੀਆਂ ਨੂੰ ਮਿਲਿਆ, ਕਿਸਾਨਾਂ ਨੂੰ ਮਿਲਿਆ। ਸੋ ਅ, ਮਾਨ ਸਾਹਿਬ ਦਾ ਜਿਹੜਾ ਆਦੇਸ਼ ਆ ਕਿ ਅ, ਜਿਹੜੀ ਸੀਜ਼ਨ ਹੈ ਕਣਕ ਦਾ, ਇਹਦੇ ਦੌਰਾਨ ਅ, ਮੰਡੀ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਕਿਸਾਨ ਨੂੰ, ਕੋਈ ਮਜ਼ਦੂਰ ਨੂੰ, ਕੋਈ ਆੜ੍ਹਤੀ ਨੂੰ ਦਿੱਕਤ ਨਾ ਆਵੇ। ਸੋ ਇਹਦੇ ਲਈ ਜਿਹੜੇ ਪ੍ਰਬੰਧ ਕੀਤੇ ਆ, ਉਹਨਾਂ ਦਾ ਅ, ਉਹਦੇ ਤੇ ਅੱਖ ਰੱਖੀ ਜਾ ਰਹੀ ਹੈ, ਉਹਨੂੰ ਚੈੱਕ ਕੀਤਾ ਜਾ ਰਿਹਾ। ਹਰ ਰੋਜ਼ ਸਾਡੇ ਅਧਿਕਾਰੀ ਸਾਹਿਬਾਨ, ਮੈਂ ਵੀ ਖੁਦ ਮੰਡੀਆਂ 'ਚ ਵਿਜ਼ਿਟ ਕਰ ਰਿਹਾ। ਸੋ ਹੁਣ ਤੱਕ ਪੰਜਾਬ ਦੀ ਮੰਡੀਆਂ 'ਚ ਸੈਂਤੀ ਲੱਖ ਮੀਟ੍ਰਿਕ ਟਨ ਜਿਹੜੀ ਐਮਟੀ ਕਣਕ ਪਹੁੰਚੀ ਹੈ ਤੇ ਸਾਢੇ ਤੇਤੀ ਲੱਖ ਐਮਟੀ ਅਸੀਂ ਜਿਹੜੀ ਮੰਡੀਆਂ 'ਚੋਂ ਖਰੀਦ ਚੁੱਕੇ ਹਾਂ। ਸੋ ਅ, ਉਹਦੀ ਜਿਹੜੀ ਬਣਦੀ ਪੇਮੈਂਟ ਹੈ ਐਮਐਸਪੀ ਦੇ ਮੁਤਾਬਕ ਚੌਵੀ ਸੌ ਪੱਚੀ ਰੁਪਏ ਦੇ ਮੁਤਾਬਕ ਬੱਤੀ ਸੌ ਸੋਲਾਂ ਕਰੋੜ ਰੁਪਇਆ ਕਿਸਾਨਾਂ ਦੇ ਖਾਤਿਆਂ 'ਚ ਪਾਇਆ ਜਾ ਚੁੱਕਿਆ। ਸੋ ਲਗਾਤਾਰ ਅ, ਜਿਹੜਾ ਮੈਂ ਜਿੱਦਾਂ ਦੱਸਿਆ ਵੀ ਹਰ ਰੋਜ਼ ਅ, ਅੱਠ ਲੱਖ ਦਸ ਲੱਖ ਐਮਟੀ ਜਿਹੜੀ ਕਣਕ ਮੰਡੀਆਂ 'ਚ ਆ ਰਹੀ ਹੈ। ਸੋ ਅੰਦਾਜ਼ਨ ਅੱਠ ਲੱਖ ਕਿਸਾਨ ਪੰਜਾਬ ਦੀ ਅ, ਮੰਡੀਆਂ 'ਚ ਆਊਗਾ। ਅਠਾਰਾਂ ਸੌ ਚੌਂਹਠ ਜਿਹੜੇ ਸਾਡੇ ਖਰੀਦ ਕੇਂਦਰ ਬਣੇ ਆ, ਉਹ ਪੂਰੀ ਤਰ੍ਹਾਂ ਐਕਟਿਵ ਨੇ, ਅ, ਕਿਸੇ ਤਰ੍ਹਾਂ ਦੀ ਵੀ ਕੋਈ ਘਾਟ ਨਹੀਂ ਹੈ। ਸੋ ਸਾਰੇ ਪ੍ਰਬੰਧ ਜਿਹੜੇ ਆ, ਜਿਹੜੇ ਅ, ਮਾਨ ਸਾਹਿਬ ਦੀ ਅਗਵਾਈ 'ਚ ਸਰਕਾਰ ਨੇ ਕੀਤੇ, ਉਹਨਾਂ ਪ੍ਰਬੰਧਾਂ ਦਾ ਅ, ਵੱਡਾ ਫਾਇਦਾ ਫਾਇਦਾ ਜਿਹੜਾ ਕਿਸਾਨਾਂ ਨੂੰ ਮਿਲ ਰਿਹਾ ਔਰ ਕਿਸਾਨ ਖੁਸ਼ ਹੋ ਕੇ ਮੰਡੀਆਂ 'ਚ ਜਾ ਰਹੇ ਆ। ਚੌਵੀ ਚੌਵੀ ਘੰਟਿਆਂ 'ਚ ਪੇਮੈਂਟ ਉਹਦੇ ਖਾਤੇ 'ਚ ਪੈ ਰਹੀ ਹੈ, ਅ, ਉਹਨੂੰ ਮੰਡੀ 'ਚ ਆਇਆਂ ਨੂੰ ਉਹਦੀ ਅ, ਜਿਣਸ ਜਿਹੜੀ ਖਰੀਦੀ ਜਾ ਰਹੀ ਹੈ। ਸੋ ਇੱਕ ਵੱਖਰੀ ਖੁਸ਼ੀ ਜਿਹੜੀ ਹੈ ਕਿ ਤੁਸੀਂ ਦੇਖ ਰਹੇ ਹੋ ਮੇਰੇ ਪਾਸੇ, ਮੇਰੇ ਪਿਛਲੇ ਪਾਸੇ ਸਾਡੇ ਮਜ਼ਦੂਰ ਸਾਥੀ ਬੈਠੇ ਆ ਔਰ ਇਹ ਲੋਡਿੰਗ ਦੇ ਅ, ਮਜ਼ਦੂਰ ਨੇ ਜਿਹੜੇ ਆਪਣੇ ਅ, ਮੋਢਿਆਂ ਤੇ, ਆਪਣੇ ਪਿੰਡੇ ਤੇ ਚਾਲੀ ਪੰਜਾਹ ਕਿਲੋ ਦਾ ਗੱਟਾ ਚੱਕ ਕੇ ਆ ਜੇਠ ਹਾੜ ਦੀਆਂ ਧੁੱਪਾਂ 'ਚ ਜਦੋਂ ਇਹ ਟਰੱਕ ਨੂੰ ਚੜ੍ਹਦੇ ਆ ਤੇ ਇਹ ਖੂਨ ਪਸੀਨਾ ਕਰਦੇ ਆ। ਸੋ ਮਾਨਯੋਗ ਮੁੱਖ ਮੰਤਰੀ ਜੀ ਦਾ ਧੰਨਵਾਦ ਕਿ ਉਹਨਾਂ ਨੇ ਇਹਨਾਂ ਦੇ ਵੀ ਰੇਟ ਜਿਹੜੇ ਇਸ ਵਾਰ ਰਿਵਾਈਜ਼ ਕੀਤੇ ਆ। ਸੋ ਜਿਹੜਾ ਦੋ ਰੁਪਏ ਇੱਕੀ ਪੈਸੇ ਇਹਨਾਂ ਨੂੰ ਮਿਲਦਾ ਸੀਗਾ ਪਰ ਗੱਟਾ, ਉਹ ਹੁਣ ਦੋ ਰੁਪਏ ਚੌਂਹਠ ਪੈਸੇ ਜਿਹੜੇ ਆ ਸਰਕਾਰ ਨੇ ਕੀਤਾ। ਸੋ ਅ, ਲਗਭਗ ਪੱਚੀ ਕਰੋੜ ਗੱਟਾ ਪੰਜਾਬ ਦੇ ਵਿੱਚ ਅ, ਇੱਕ ਸੌ ਪੱਚੀ ਲੱਖ ਐਮਟੀ ਦਾ ਬਣਨਾ ਤੋਂ ਅੰਦਾਜ਼ਨ ਦਸ ਕਰੋੜ ਰੁਪਈਆ ਜਿਹੜਾ ਆ ਉਹ ਮਜ਼ਦੂਰਾਂ ਨੂੰ ਵੀ ਇੱਕ ਵੱਡਾ ਤੋਹਫਾ ਮਾਨਯੋਗ ਮੁੱਖ ਮੰਤਰੀ ਜੀ ਨੇ ਦਿੱਤਾ। ਸੋ ਲਗਾਤਾਰ ਅ, ਅਸੀਂ ਅ, ਜਿਹੜੇ ਅ, ਖਰੀਦ ਦੇ ਪ੍ਰਬੰਧ ਕੀਤੇ ਆ, ਉਹਨਾਂ ਨੂੰ ਗਰਾਸ ਰੂਟ ਤੇ ਜਾ ਕੇ ਚੈੱਕ ਕਰ ਰਹੇ ਆ। ਸੋ ਇਸ ਵਾਰ ਬੰਪਰ ਫਸਲ ਪੰਜਾਬ 'ਚ ਆ ਰਹੀ ਹੈ। ਹਰ ਖੇਤ ਦਾ ਝਾੜ ਦੋ, ਤਿੰਨ, ਚਾਰ ਏਕੜ ਜਿਹੜਾ ਆ ਪਿਛਲੇ ਸਾਲ ਨਾਲੋਂ ਜ਼ਿਆਦਾ। ਸੋ ਸਾਨੂੰ ਲੱਗਦਾ ਵੀ ਜਿਹੜਾ ਸਾਨੂੰ ਟੀਚਾ ਮਿਲਿਆ ਇੱਕ ਸੌ ਚੌਵੀ ਲੱਖ ਐਮਟੀ ਦਾ, ਅਸੀਂ ਉਹ ਵੀ ਕੰਪਲੀਟ ਕਰਾਂਗੇ ਔਰ ਇਹਦੇ ਨਾਲ ਪੰਜਾਬ ਦੇ ਕਿਸਾਨ ਨੂੰ ਵੀ ਆਰਥਿਕ ਲਾਭ ਹੋਏਗਾ। ਸੋ ਪੰਜਾਬ ਦੇ ਕਿਸਾਨ ਚੜ੍ਹਦੀ ਕਲਾ ਚ ਉਤਸ਼ਾਹ ਨਾਲ ਮੰਡੀ ਚ ਆਉਣ, ਕੱਲਾ ਕੱਲਾ ਦਾਣਾ ਐਮਐਸਪੀ ਤੇ ਚੱਕਾਂਗੇ ਔਰ ਅ, ਸਮੇਂ ਬਾਅਦ ਜਿਹੜੀ ਪੇਮੈਂਟ ਹੈ ਉਹ ਵੀ ਉਹਨਾਂ ਦੇ ਖਾਤੇ 'ਚ ਅਸੀਂ ਪਾਵਾਂਗੇ।
ਸਰ, ਲਿਫਟਿੰਗ ਦਾ ਕੀ ਕਿੱਦਾਂ ਰਹੂ, ਠੀਕ ਰਹੂ?
ਲਿਫਟਿੰਗ ਕਿਉਂਕਿ ਅਰਾਈਵਲ ਇਸ ਵਾਰ ਲੇਟ ਆਈ ਹੈ, ਸੋ ਚਾਰ ਪੰਜ ਦਿਨਾਂ ਤੋਂ ਹੀ ਅ, ਮੰਡੀਆਂ 'ਚ ਆ ਰਹੀ ਹੈ ਸਮੁੱਚੇ ਪੰਜਾਬ ਦੇ ਅੰਦਰ ਹੀ। ਸੋ ਲਿਫਟਿੰਗ ਵੀ ਸਮੂਥਲੀ ਸਾਡੀ ਚੱਲ ਰਹੀ ਆ। ਅ, ਪੰਦਰਾਂ ਲੱਖ ਐਮਟੀ ਸਾਡਾ ਮੰਡੀਆਂ ਚੋਂ ਡਾਇਰੈਕਟ ਚਲੇ ਜਾਣਾ। ਸੋ ਬਾਕੀ ਆਲਮੋਸਟ ਪ੍ਰਬੰਧ ਅਸੀਂ ਕੀਤੇ ਆ।